बेसिकली।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
भगवान वाल्मीकि महाराज की बाहर और क्या मामला है? वाल्मीकि समाज के कुछ लोग यहाँ पर कुछ फ्रॉड के बारे में चर्चा करने के लिए यहाँ पहुंचे हैं और डीसी साहब को भी इन्होंने एक एप्लीकेशन दी है। तो क्या मांग है, क्या इनके साथ फ्रॉड हुआ है, तो सारी बातें हम पूछते हैं। हमारे साथ अमृतसर से पहुंचे हैं बाबा जी। बाबा जी, क्या मामला है सर?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨ। ਸੋ ਮੈਂ ਜ਼ਿਆਦਾਤਰ ਦੇਖਿਆ ਮੇਰੇ ਸਮਾਜ ਦੇ ਭੋਲੇ ਭਾਲੇ ਲੋਕਾਂ ਨੂੰ ਕੁਝ ਲੋਕ ਚਾਤਰ ਜਿਹੜੇ ਆ ਲਾਲਚ ਦੇ ਕੇ ਗੁੰਮਰਾਹ ਕਰਕੇ ਉਹਨਾਂ ਨੂੰ ਤੇ ਉਹਨਾਂ ਨੂੰ ਛੋਟੇ ਛੋਟੇ ਸੁਪਨੇ ਦਿਖਾ ਕੇ ਤੇ ਉਹਨਾਂ ਨਾਲ ਫਰਾਡ ਤੇ ਧੋਖਾਧੜੀ ਕਰ ਰਹੇ ਆ। ਸੋ ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਜਦੋਂ ਜਥੇਬੰਦੀ ਗੁਰੂ ਗਿਆਨਾ ਵਾਲਮੀਕ ਧਰਮ ਸਮਾਜ ਨੂੰ ਵੱਖ-ਵੱਖ ਲੋਕਾਂ ਨੇ ਆ ਕੇ ਦੱਸਿਆ, ਉਹ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਮੋਹਾਲੀ ਅਤੇ ਮਾਨਯੋਗ ਐਸਐਸਪੀ ਮੋਹਾਲੀ ਨੂੰ ਜਿਹੜਾ ਮਿਲਣ ਲਈ ਅਸੀਂ ਆਏ ਸੀਗੇ।
जी जी
ਸੋ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਕੁਝ ਜਿਹੜੇ ਹੈਗੇ ਆ ਲੋਕ, ਉਹ ਕੀ ਕਰ ਰਹੇ ਆ ਕਿ ਜਿਹੜੇ ਆਪਣਾ ਕਾਰਪੋਰੇਸ਼ਨ ਦੇ ਨਾਂ ਤੇ, ਐਗਰੀਕਲਚਰ ਦੇ ਨਾਂ ਤੇ, ਮੱਛੀ ਪਾਲਣ ਦੇ ਨਾਂ ਤੇ, ਪਿਗ ਫਾਰਮਿੰਗ ਦੇ ਨਾਂ ਤੇ, ਇਸ ਤਰ੍ਹਾਂ ਵੱਖ-ਵੱਖ ਲੋਕਾਂ ਕੋਲੋਂ ਪੈਸਾ ਇਕੱਠਾ ਕਰ ਰਿਹਾ ਕਿ ਤੁਹਾਨੂੰ ਲੋਨ ਦਿੱਤੇ ਜਾਣਗੇ ਵੱਡੇ ਵੱਡੇ।
जी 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 जी
ਉਹ ਜਿਹੜਾ ਲੋਕਾਂ ਕੋਲੋਂ ਡੇਢ ਲੱਖ, ਲੱਖ, ਵੀਹ ਹਜ਼ਾਰ, ਪੈਂਤੀ ਹਜ਼ਾਰ, ਇੱਦਾਂ ਦੀਆਂ ਸਾਡੇ ਕੋਲ ਬਹੁਤ ਜ਼ਿਆਦੀਆਂ ਕੰਪਲੇਂਟਾਂ ਜਿਹੜੀਆਂ ਉਹ ਆਈਆਂ।
जी
ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਧਿਆਨ ਹਿੱਤ ਲਿਆ ਦਿੱਤਾ ਗਿਆ ਕਿ ਉਹ ਜਿਹੜਾ ਪੂਰੇ ਦਾ ਪੂਰਾ ਜਿਹੜਾ ਤੰਤਰ ਹੈ, ਜਿਹੜੇ ਪੂਰੇ ਦੇ ਪੂਰੇ ਸਕੈਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਤੁਰੰਤ ਫੜਿਆ ਜਾਵੇ, ਤੁਰੰਤ ਅਰੈਸਟ ਕੀਤਾ ਜਾਵੇ।
जी
ਉਹਨਾਂ ਦੇ ਪਿੱਛੇ ਕਿੰਨੇ ਸਾਲਾਂ ਤੋਂ, ਕਿਉਂਕਿ ਇਹ ਅੱਜ ਦੀ ਗੱਲ ਨਹੀਂ ਹੈ, ਮੇਰੇ ਖਿਆਲ ਨਾਲ ਮੇਰੇ ਭੋਲੇ ਭਾਲੇ ਪਰਿਵਾਰਾਂ ਨੂੰ, ਮੇਰੇ ਲੋਕਾਂ ਨੂੰ ਕਈ ਸਾਲਾਂ ਤੋਂ ਜਿਹੜਾ ਉਹ ਲੋਕ ਚੂਨਾ ਲਾ ਰਹੇ ਹੋਣਗੇ ਤੇ ਕਈ ਸਾਲਾਂ ਤੋਂ ਜਿਹੜਾ ਉਹਨਾਂ ਨਾਲ ਧੋਖਾਧੜੀ ਕਰ ਰਹੇ।
जी जी। तो बाबा जी, डीसी साहब से क्या बात हुई है?
ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਇਹ ਜਿਹੜੇ ਲੋਕ ਨੇ, ਇਹ ਸਰਕਾਰ ਵੱਲੋਂ ਜਿਹੜੀਆਂ ਆਈਆਂ ਸਰਕਾਰੀ ਸਹੂਲਤਾਂ ਆ, ਸਰਕਾਰੀ ਸਕੀਮਾਂ ਆ, ਉਹਨਾਂ ਨੂੰ ਲੋਕਾਂ ਨੂੰ ਦਿਵਾਉਣ ਦੇ ਨਾਂ ਤੇ ਲੱਖਾਂ ਰੁਪਈਆ ਜਿਹੜਾ ਆ ਉਹ ਸਰਕਾਰੀ ਦੇ ਨਾਂ ਤੇ ਜਿਹੜਾ ਉਹ ਠੱਗੀਆਂ ਮਾਰ ਰਹੇ ਆ।
जी जी जी
ਸੋ ਇਹ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ, ਸੀਐਮ ਸਾਹਿਬ ਨੂੰ, ਕਿ ਵੇਖੋ ਤੁਹਾਡੇ ਵੱਲੋਂ ਕੀਤੇ ਜਾ ਰਹੇ ਕਾਰਜ ਠੀਕ ਹੈ, ਪਰ ਇਹਨਾਂ ਲੋਕਾਂ ਤੇ ਖਿਆਲ ਕਰੋ ਜਿਹੜੇ ਲੋਕ ਦਫ਼ਤਰਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਕਿੰਨਾ ਕਿੰਨਾ ਲੋਕਾਂ ਨਾਲ ਸੈਟਿੰਗ ਸੀ, ਕਿਹੜੇ ਕਿਹੜੇ ਅਫਸਰ ਜਿਹੜੇ ਆ ਇਹਦੇ ਵਿੱਚ ਇਨਵੋਲਵ ਆ, ਜਿਹੜੇ ਅਫਸਰਾਂ ਨੂੰ ਮਹੀਨਾ ਜਿਹੜਾ ਜਾਂਦਾ ਸੀਗਾ, ਉਹ ਲੋਕ ਜਿਹੜੇ ਆ ਫਰਾਡ ਕਰਕੇ ਐਗਰੀਕਲਚਰ ਦੇ ਨਾਂ ਤੇ, ਮੱਛੀ ਪਾਲਣ ਦੇ ਨਾਂ ਤੇ, ਪਿਗ ਫਾਰਮਿੰਗ ਦੇ ਨਾਂ ਤੇ ਲੱਖਾਂ ਰੁਪਈਆ ਲੋਨ ਦਿਵਾਉਣ ਦੇ ਨਾਂ ਤੇ ਜਿਹੜਾ ਉਹ ਠੱਗੀਆਂ ਮਾਰ ਰਹੇ ਆ।
जी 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 ठीक है।
ਉਹਨਾਂ ਦੇ ਉੱਤੇ ਪਰਚਾ ਦਰਜ ਕਰਾਉਣ ਲਈ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਇੱਕ ਲੈਟਰ ਐਪਲੀਕੇਸ਼ਨ ਜਿਹੜੀ ਆ ਉਹ ਮੂਵ ਕਰ ਦਿੱਤੀ ਗਈ ਆ।
जी
ਉਹਨਾਂ ਨੇ ਵਿਸ਼ਵਾਸ ਦਿਵਾਇਆ, ਭਰੋਸਾ ਦਿੱਤਾ ਹੈ ਕਿ ਇਹਦੇ ਸੰਬੰਧੀ ਬਹੁਤ ਜਲਦੀ ਉਹ ਸਿੱਟ ਦੇ ਰੂਪ ਦੇ ਵਿੱਚ ਤੁਰੰਤ ਜਿਹੜੀ ਆ ਉਹ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਉੱਤੇ ਐਕਸ਼ਨ ਕਰਨ।
जी ठीक है।